ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸ੍ਰਿਸ਼ਟੀ ਦੇ ਕਰਨਹਾਰ ਕਾਦਰੀ ਮੁਤਲਕ ਹਜ਼ੂਰੇ ਅਨਵਰ ਆਥਰਬੇਨ ਸੰਸਾਰ ਨੂੰ ਤਾਰਨ ਵਾਲੇ ਮਹਾਰਾਜ, ਗਰੀਬ ਨਿਵਾਜ ਗੁਸਈਆ ਮੇਰਾ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰ ਵਾਲੇ ਜਨੋ, ਵੱਡੇ ਭਾਗ ਹਨ ਸਤਿਗੁਰਾਂ ਦੀ ਪਾਵਨ ਸ਼ਰਨ ਪ੍ਰਾਪਤ ਹੋਈ ਹੈ। ਗੁਰੂ ਅਮਰਦਾਸ ਸਾਹਿਬ ਜੀ ਨੇ ਪਾਵਨ Gurbani ਅੰਦਰ ਦਰਸਾਇਆ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵਹੁ ਸੱਚੀ ਬਾਣੀ। ਪਾਵਨ Gurbani ਦਾ ਜਾਪ ਕਰਨ ਵਾਸਤੇ ਗੁਰੂ ਕੀ ਸਿੱਖ ਸੰਗਤ ਪਾਵਨ ਗੁਰੂ ਦੀ ਹਜ਼ੂਰੀ ਵਿੱਚ ਚੱਲ ਕਰਕੇ ਆਵੇ। ਮਨ ਦੀਆਂ ਮਨਸ਼ਾ ਜੋ ਵੀ ਹੋਵਨ, ਸਤਿਗੁਰੂ ਜੀ ਕਿਰਪਾ ਕਰਕੇ ਸੰਪੂਰਨ ਤੌਰ ਤੇ ਪੂਰੀਆਂ ਕਰ ਦਿੰਦੇ ਨੇ। ਆਪ ਜੀ ਵੱਡੇ ਭਾਗਾਂ ਵਾਲੇ ਹੋ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਥ ਕੇ ਵਾਲੀ, ਕਲਮ ਕੇ ਧਣੀ, ਆਤਮ ਬ੍ਰਹਮ ਗਿਆਨੀ, ਅਧਿਆਤਮ ਰੂਪੀ ਦੇ ਸਮਰਾਟ ਧੰਨ ਸਤਿਗੁਰੂ ਜੀ ਦੇ ਬੜੇ ਹੀ ਪ੍ਰੇਮ ਵਾਲੇ ਗੁਰਸਿੱਖ ਭਾਈ ਨਾਡੂ ਸ਼ਾਹ ਜੀ, ਜਿਨ੍ਹਾਂ ਦਾ ਪਾਵਨ ਅਸਥਾਨ ਗੁਰਦੁਆਰਾ ਨਾਡਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਗੁਰਸਿੱਖ ਸੰਗਤਾਂ ਦਰਸ਼ਨ ਕਰਕੇ ਆਪਣਾ ਆਇਆ ਸਫਲਾ ਬਣਾ ਰਹੇ ਹੋ। ਸਤਿਗੁਰੂ ਜੀ ਦੇ ਪਾਵਨ ਗੁਰ ਸ਼ਬਦ ਦੀ katha ਜੋ ਆਪ ਜੀ ਨਿੱਤਾ ਪ੍ਰਤੀ ਵੱਖ-ਵੱਖ ਪੰਥਕ ਮਹਾਨ ਵਿਦਵਾਨਾਂ ਦੇ ਪਾਸੋਂ ਸਰਵਣ ਕਰਦੇ ਹੋ, ਜਿੱਥੇ ਪਾਵਨ Gurbani ਅੰਦਰ ਸਤਿਗੁਰਾਂ ਨੇ ਦਰਸਾਇਆ, ਸਭ ਤੇ ਉਤਮ ਹਰ ਕੀ katha, ਨਾਮ ਸੁਣਤ ਦਰਦ ਦੁਖ ਲਥਾ। ਖਾਲਸਾ ਜੀ, ਜਿੱਥੇ ਧੰਨ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਵੀ ਆਖਿਆ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੈ ਕੀਰਤਨ ਕਰਿਓ ਨਿਰਬਾਨ ਜੀਓ, ਕੇਸੋ ਗੋਪਾਲ ਪੰਡਤ ਸਦਿਆਹੁ ਹਰ ਹਰ katha ਪੜੈ ਪੁਰਾਣ ਜੀਓ।
ਹਰੀ ਪਰਮਾਤਮਾ ਜੀ ਦੇ ਸ਼ਬਦ ਦੀ katha ਜੇਕਰ ਕੋਈ ਨਿਤਾ ਪ੍ਰਤੀ ਸੁਣਦਾ ਹੈ, katha ਨਿਤਾ ਪ੍ਰਤ ਹੋਤ ਹੈ, ਸੁਣੋ ਸੋ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ। ਸਦਾ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਜੀਵਾਂ, ਉਹਨਾਂ ਭਗਤਾਂ ਦਾ ਕਲਿਆਣ ਕਰਦੇ ਨੇ ਜਿਹੜੇ ਪਾਵਨ Gurbani ਦੀ katha ਸਰਵਣ ਕਰਦੇ ਨੇ। ਸੋ ਆਓ ਸੰਗਤ ਜੀ, ਸਭ ਸੰਗਤਾਂ ਮਨ ਦੀ ਬਿਰਤੀ ਨੂੰ ਇਕਾਗਰ ਕਰੀਏ, ਗੁਰੂ ਦੇ ਚਰਨਾਂ ਵਿੱਚ ਆਪਣਾ ਮਨ ਭੇਟ ਕਰਕੇ ਸਤਿਗੁਰਾਂ ਦੀ ਪਾਵਨ katha ਵਿੱਚ ਮਨ ਜੋੜਨਾ ਚਾਹੀਏ ਜੀ। ਸਭ ਸੰਗਤ ਆਖਣਾ ਕਰੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ। ਧੰਨ ਕਲਿਆਣਤਾ ਦੇ ਮਾਲਕ ਸਰਗੁਣ ਨਿਰਗੁਣ ਨਿਰੰਕਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਖਾਲਸਾ ਜੀ, ਜਿਹੜਾ ਅੱਜ ਗੁਰੂ ਕਾ ਬਾਗ ਅਸਥਾਨ ਕਾਂਸ਼ੀ ਵਿਖੇ ਹੈ, ਜਿਸ ਜਗ੍ਹਾ ਤੇ ਮਹਾਰਾਜ ਭਾਈ ਮਰਦਾਨਾ ਸਾਹਿਬ ਜੀ ਦੇ ਨਾਲ ਉਦਾਸੀਆਂ ਵੇਲੇ ਜਾਂਦੇ ਨੇ, ਤੇ ਸੰਗਤ ਜੀ ਉੱਥੇ ਇੱਕ ਕੁੱਤਾ ਮਰਿਆ ਹੋਇਆ ਸੀ, ਜਿਸ ਮਰੇ ਨੂੰ ਹਜੇ ਥੋੜਾ ਕੁ ਸਮਾਂ ਹੋਇਆ ਹੈ। ਅਤੇ ਭਾਈ ਮਰਦਾਨਾ ਸਾਹਿਬ ਕਹਿਣ ਲੱਗੇ, ਮਹਾਰਾਜ ਕਿਉਂ ਨਾ ਅੱਗੇ ਚੱਲ ਪਈਏ, ਇੱਥੇ ਇਹਦੀ ਬਦਬੂ ਆ ਰਹੀ ਹੈ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਮਰਦਾਨਿਆ ਜਿੱਧਰ ਝਾਤ ਮਾਰੇਗਾ ਸਾਰੇ ਬੰਨੇ ਬਦਬੂ ਆ ਰਹੀ ਹੈ, ਕਿਤੇ ਅਗਿਆਨਤਾ ਦੀ ਆ ਰਹੀ ਹੈ, ਕਿਤੇ ਝੂਠ ਫਰੇਬ ਦੀ ਆ ਰਹੀ ਹੈ, ਕਿਤੇ ਗੁਰੂ ਤੋਂ ਟੁੱਟੇ ਹੋਏ ਇਨਸਾਨਾਂ ਦੇ ਵਿੱਚੋਂ, ਹਰੀ ਪਰਮਾਤਮਾ ਤੋਂ ਟੁੱਟੇ ਹੋਏ ਜੀਵਾਂ ਦੇ ਹਿਰਦੇ ਵਿੱਚੋਂ ਐਸੀ ਗੰਦਗੀ, ਐਸੀ ਨਸ਼ਟੀਅਤ ਦੀ ਬਦਬੂ ਆ ਰਹੀ ਹੈ ਜਿਹੜੀ ਸਹਾਰਨ ਯੋਗ ਹੀ ਨਹੀਂ। ਉਹਨੇ ਸਮੇਂ ਨੂੰ ਗੋਪਾਲ ਦੱਤ ਪੰਡਿਤ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਮਹਾਰਥੀ ਜਾਣਦਾ ਸੀ, ਕਹਿੰਦੇ ਸਤਿਗੁਰਾਂ ਦੇ ਪਾਸ ਪਹੁੰਚਦਾ ਪਹੁੰਚਦਾ ਪਹੁੰਚ ਹੀ ਗਿਆ। ਆਨ ਕਰਕੇ ਆਖਣ ਲੱਗਾ, ਮਹਾਰਾਜ ਤੁਸੀਂ ਕੌਣ ਹੋ, ਕਿੱਥੋਂ ਆਏ ਹੋ?
ਤੇ ਫਿਰ ਆਖਿਆ ਕਿੰਗ ਪੁਸਤਕ ਅਧਿਅੰਤੰ। ਇੰਨੀ ਗੱਲ ਆਖ ਕਰਕੇ ਗੁਰੂ ਸਾਹਿਬ ਨੇ ਆਖਿਆ, ਇਹ ਜਿਹੜੇ ਪੰਡਤ ਹਨ ਇਹ ਤੇਰੇ ਵੇਦਾਂ ਦਾ ਤੈਨੂੰ ਗਿਆਨ ਦੇਣਗੇ, ਅਸੀਂ ਤਾਂ ਇਹਦੇ ਤੋਂ ਬਾਹਰ ਹਾਂ। ਆਖਣ ਲੱਗਾ, ਤੁਸੀਂ ਐਸੀ ਮਹਾਨ ਸ੍ਰਿਸ਼ਟੀ ਕਾਇਨਾਤ ਤੇ ਆਏ ਹੋ ਜਿੱਥੋਂ ਦੇ ਅਸੀਂ ਏਡੇ ਵੱਡੇ ਵਿਦਵਾਨ ਹਾਂ, ਤੁਸੀਂ ਸਾਡੇ ਦੇ ਨਾਲ ਜ਼ੁਬਾਨ ਤਾਂ ਜਿਹੜੀ ਹੈ ਉਹ ਮੰਦੇ ਬੋਲ ਬੋਲਦੇ ਹੋ। ਉਸ ਵੇਲੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਸੀ, ਹੇ ਪੰਡਤੋ, ਤੁਹਾਡੇ ਮਨ ਦੇ ਅੰਦਰ ਅਭਿਮਾਨ ਹੈ, ਅੰਤਰ ਅਗਿਆਨ ਹੈ, ਜਿਹੜਾ ਗੁਰੂ ਦੇ ਨਾਮ ਤੋਂ ਬਗੈਰ ਦੂਰ ਨਹੀਂ ਹੋ ਸਕਦਾ। ਖਾਲਸਾ ਜੀ ਉਸੇ ਵੇਲੇ ਆਖਿਆ, ਜੇਕਰ ਅਸੀਂ ਚਾਹੀਏ ਤੇ ਅਸੀਂ ਤੁਹਾਨੂੰ ਹਰਾ ਸਕਦੇ ਹਾਂ, ਗੋਸ਼ਟ ਵੇਲੇ ਤੁਹਾਨੂੰ ਅਸੀਂ ਮੁਹਮਾਈ ਮੋੜ ਸਕਦੇ ਹਾਂ। ਗੋਪਾਲ ਦੱਤ ਦੇ ਏਡੇ ਬਚਨ ਸੁਣੇ ਤੇ ਗੁਰੂ ਨਾਨਕ ਜੀ ਨੇ ਫਰਮਾਇਆ, ਆਖਿਆ, ਗੋਪਾਲ ਦੱਤਾ, ਤੇਰੇ ਮਨ ਅੰਦਰ ਹੰਕਾਰ ਹੈ। ਭਾਈ ਮਰਦਾਨਾ ਜੀ, ਉਹ ਜਲ ਫੜ ਲਓ, ਜਲ ਫੜ ਕਰਕੇ ਜਿਹੜਾ ਕੁੱਤਾ ਮਰਿਆ ਹੋਇਆ ਹੈ ਇਹਦੇ ਉੱਪਰ ਛਿੜਕਾ ਦਿਓ, ਇਹ ਜੀਵਤ ਹੋ ਜਾਵੇਗਾ। ਜਦੋਂ ਜੀਵਿਤ ਹੋ ਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਅਲਾਇਆ, ਆਖਿਆ, ਗੋਪਾਲ ਦੱਤ ਜੀ, ਤੁਸੀਂ ਆਖਦੇ ਹੋ ਅਸੀਂ ਬੜੇ ਵੱਡੇ ਵਿਦਵਤਾ ਦੇ ਮਾਲਕ ਹਾਂ, ਪਰ ਤੁਹਾਡੇ ਨਾਲੋਂ ਤੇ ਗਿਆਨਵਾਨ ਇਹ ਕੁੱਤਾ ਹੀ ਹੈ। ਤੁਹਾਡੇ ਪੰਡਤ ਜਿੰਨੇ ਵੀ ਆਏ ਹੋਏ ਹਨ ਇਸ ਕੁੱਤੇ ਤੋਂ ਵੱਡੇ ਨਹੀਂ ਹੋ ਸਕਦੇ। ਇੰਨੀ ਗੱਲ ਸੁਣ ਕਰਕੇ ਮਨ ਦੇ ਅੰਦਰ ਅਹੰਕਾਰਨ ਜਗਿਆ, ਆਖਿਆ, ਸਾਡਾ ਏਡਾ ਵੱਡਾ ਮਰਤਬਾ ਹੈ, ਇੱਕ ਕੁੱਤੇ ਦੇ ਨਾਲ ਮਿਲਾ ਦਿੱਤਾ। ਤੇ ਉਸੇ ਵੇਲੇ ਜਦੋਂ ਦਿਜ ਪੰਡਤਾਂ ਨੇ ਤੱਕਿਆ ਕਿ ਇੱਕ ਤਾਂ ਕੁੱਤਾ ਮਰਿਆ ਹੋਇਆ ਸੀ, ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਨੇ ਇਹਨੂੰ ਜਿਉਂਦਿਆਂ ਕਰ ਦਿੱਤਾ, ਇਹ ਸੱਚਮੁੱਚ ਕੋਈ ਫਕੀਰ ਦੇ ਅੰਦਰ ਤਾਕਤ ਹੈ। ਉਸ ਵੇਲੇ ਖਾਲਸਾ ਜੀ ਉਸੇ ਗੋਪਾਲ ਦੱਤ ਨੇ ਉਸ ਕੁੱਤੇ ਨੂੰ ਆਖਿਆ ਸੀ, ਕਿੰਗ ਪੁਸਤਕ ਅਧਿਅੰਤੰ, ਤੇ ਅੱਗਿਓਂ ਜਵਾਬ ਆਇਆ ਸਰਬ ਪੁਸਤਕ ਅਧਿਅੰਤੰ, ਕਿ ਭਾਵ ਤੂੰ ਤੇ ਅੱਜ ਜਾਣਦਾ ਏ ਕਿ ਕਿਹੜੀਆਂ ਪੁਸਤਕਾਂ ਦਾ ਅਧਿਐਨ ਕੀਤਾ, ਮੈਂ ਸਾਰੀਆਂ ਪੁਸਤਕਾਂ ਦਾ ਅਧਿਐਨ ਕੀਤਾ ਹੋਇਆ ਹੈ। ਇਹ ਕੁੱਤੇ ਦੇ ਮੂੰਹ ਦੇ ਵਿੱਚੋਂ ਆਵਾਜ਼ ਆਈ।
ਹੈਰਾਨ ਹੋਇਆ, ਆਖਣ ਲੱਗਾ ਕੁੱਤਾ ਕਿਵੇਂ ਬੋਲ ਸਕਦਾ ਹੈ? ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ ਸੀ ਬੋਲੋ। ਤੇ ਕੁੱਤੇ ਨੇ ਆਪਣੀ ਜਿਹਬਾ ਚੋਂ ਆਖਿਆ ਸੀ, ਗੋਪਾਲ ਦੱਤਾ ਤੂੰ ਮੇਰਾ ਪੋਤਰਾ ਹੈ। ਇੰਨੀ ਗੱਲ ਸੁਣ ਕਰਕੇ ਹੈਰਾਨ ਹੋਇਆ, ਮਨ ਅੰਦਰ ਕ੍ਰੋਧ ਆਇਆ ਕਿ ਇੱਕ ਕੁੱਤਾ ਮੈਨੂੰ ਪੋਤਰਾ ਆਖ ਰਿਹਾ ਹੈ, ਕਿ ਕਿਵੇਂ ਹੋ ਸਕਦਾ ਹੈ? ਫਿਰ ਉਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਖਿਆ, ਜਿਹੜਾ ਬਿਸ਼ਨ ਦੱਤ ਕੁੱਤੇ ਦੇ ਰੂਪ ਵਿੱਚ ਸੀ, ਉਹਨੂੰ ਆਖਿਆ ਤੁਸੀਂ ਆਪਣੇ ਪੁਰਾਤਨ ਜੀਵਨ ਦੀ ਸਾਰੀ ਵਾਰਤਾ ਦੱਸ ਦਿਓ। ਕੁੱਤੇ ਦੇ ਮੂੰਹੋਂ ਇਨਸਾਨ ਵਰਗੀ ਆਵਾਜ਼ ਆਈ। ਗੋਪਾਲ ਦੱਤ ਹੈਰਾਨ ਹੋ ਗਿਆ, ਆਖਿਆ ਮੈਂ ਤੇਰਾ ਸਤਿਕਾਰਯੋਗ ਸਕਾ ਦਾਦਾ ਹਾਂ। ਕਹਿੰਦੇ ਇੱਥੇ ਦੇਵ ਨੈਤ ਵਰਗੇ ਬਹੁਤ ਵੱਡੇ ਸਤਪੁਰਸ਼ੀ ਮਹਾਂਪੁਰਸ਼ ਆਏ, ਜਿਹੜੇ ਰੱਬ ਦੀ ਬਾਰਗਾਹ ਬੰਦਗੀ ਦੇ ਵਿੱਚ ਜੁਟੇ ਹੋਏ ਸਨ, ਪਰ ਮੈਂ ਮੂਰਖ ਸਾਂ, ਮੈਂ ਪਾਪੀ ਸਾਂ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਦਿੱਤੀ, ਉਹਨਾਂ ਨੂੰ ਦੁੱਖ ਪਹੁੰਚਾਏ। ਆਖਰ ਨੂੰ ਜਦੋਂ ਉਹ ਤਕਲੀਫਤ ਵਿੱਚ ਆਏ, ਉਹਨਾਂ ਨੇ ਮੈਨੂੰ ਆਖਿਆ ਤੂੰ ਕੀ ਕੁੱਤੇ ਵਾਂਗੂ ਭੌਂਕਦਾ ਹੈ, ਤੇਰਾ ਜੀਵਨ ਹੀ ਕੁੱਤੇ ਵਾਂਗ ਹੋ ਜਾਵੇਗਾ। ਇੰਨੀ ਗੱਲ ਸੁਣ ਕਰਕੇ ਮੈਂ ਉਸ ਦਿਨ ਤੋਂ ਕੁੱਤੇ ਦੇ ਰੂਪ ਵਿੱਚ ਚਲਾ ਗਿਆ। ਜਦੋਂ ਇੰਨੀ ਵਾਰਤਾ ਸੁਣੀ, ਇਹ ਉਹ ਹੀ ਗੋਪਾਲ ਦੱਤ ਹੈ ਜਿਹੜੇ ਲੋਕਾਂ ਨੂੰ ਭਰਮਾ ਕਰਕੇ, ਉਹਨਾਂ ਨੂੰ ਹਰਾ ਕਰਕੇ, ਉਹਨਾਂ ਦੇ ਬਸਤਰ ਪਾੜ ਕਰਕੇ ਆਪਣੇ ਸ਼ਹਿਰ ਵਿੱਚੋਂ ਬਾਹਰ ਕੱਢ ਦਿੰਦਾ ਸੀ। ਅੱਜ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦਾ ਭੌਰਾ ਬਣ ਗਿਆ। ਹੁਣ ਬੇਨਤੀ ਕਰਦਾ ਹੈ, ਸਤਿਗੁਰੂ ਕਿਰਪਾ ਕਰਕੇ ਆਪ ਜੀ ਮੈਨੂੰ ਚਰਨਾਂ ਨਾਲ ਜੋੜ ਲਓ। ਸਤਿਗੁਰੂ ਜੀ ਆਪ ਜੀ ਤਰਸ ਕਰ ਦਿਓ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ। ਹੇ ਨਿਰੰਕਾਰ ਜੀ, ਜੇ ਤੁਸੀਂ ਮੈਨੂੰ ਮਾਫ ਕਰਨਾ ਚਾਹੋ, ਮੁਕਤ ਕਰਨਾ ਚਾਹੋ ਤੇ ਤੁਸੀਂ ਕਰ ਸਕਦੇ ਹੋ। ਇੰਨੀ ਵਾਰਤਾ ਸੁਣੀ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਨੇ ਗੋਪਾਲ ਦੱਤ ਪੰਡਿਤ ਦਾ ਕਲਿਆਣ ਕਰਨ ਵਾਸਤੇ ਬਿਸ਼ਨ ਦੱਤ ਨੂੰ ਵੀ ਸਤਿਗੁਰਾਂ ਨੇ ਜੀਵਨ ਬਖਸ਼ਿਸ਼ ਕਰ ਦਿੱਤਾ। ਉਸ ਵੇਲੇ ਸਤਿਗੁਰਾਂ ਨੇ ਇਹ ਪਾਵਨ Gurbani ਦਾ ਫਰਮਾਨ ਦਿੱਤਾ, ਜਿਸ ਦੀ ਲੜੀਵਾਰ katha ਆਪ ਸਭ ਸਿੱਖ ਸੰਗਤ ਸਰਵਣ ਕਰ ਰਹੇ ਹੋ। ਸੋ ਆਓ ਮਹਾਰਾਜ ਆਖਦੇ ਨੇ, ਪੜ੍ਹ ਪੁਸਤਕ ਸੰਧਿਆ ਬਾਦੰ। ਜਿਹੜਾ ਗੋਪਾਲ ਦੱਤ ਸੀ, ਮਨ ਵਿੱਚ ਬਹੁਤ ਹੰਕਾਰ ਸੀ, ਅੱਜ ਚਕਨਾ ਚੂਰ ਹੋ ਗਿਆ। ਅੱਜ ਗੁਰੂ ਦੀ ਸੰਗਤ ਵਿੱਚ ਅਭਿਮਾਨ ਨਹੀਂ ਰਿਹਾ, ਮਾਨੀ ਨਹੀਂ ਰਿਹਾ, ਹੰਕਾਰੀ ਨਹੀਂ ਰਿਹਾ। ਖਾਲਸਾ ਜੀ, ਇਹਦੇ ਤੋਂ ਇਹ ਜਾਣ ਲਈਏ, ਜੇ ਗੁਰੂ ਦੇ ਪਾਸੋਂ ਕੁਝ ਪ੍ਰਾਪਤ ਕਰਨਾ ਹੋਵੇ ਪਹਿਲਾਂ ਅਹੰਕਰਨ ਛੱਡਣਾ ਪਵੇਗਾ। ਮਹਾਰਾਜ ਨੇ ਆਖਿਆ, ਪੜ੍ਹ ਪੁਸਤਕ ਸੰਧਿਆ ਬਾਦੰ। ਇਹ ਗੋਪਾਲ ਦੱਤ ਜੀ, ਤੁਸੀਂ ਤੇ ਆਖਦੇ ਹੋ ਅਸੀਂ ਸੰਧਿਆ ਦੇ ਵੇਲੇ ਗਾਇਤਰੀ ਮੰਤਰ ਦਾ ਉਚਾਰਨ ਕਰ ਲਈਏ ਤੇ ਗਾਇਤਰੀ ਆਪ ਹਾਜ਼ਰ ਹੋ ਜਾਂਦੀ ਹੈ।
ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਥ ਕੇ ਵਾਲੀ ਮਹਾਰਾਜ, ਜਿਨ੍ਹਾਂ ਨੇ ਵੇਖਿਆ ਕਿ ਲੋਕ ਗਾਇਤਰੀ ਮੰਤਰ ਦੇ ਪਿੱਛੇ ਲੱਗੇ ਹੋਏ ਨੇ, ਭੱਜੇ ਫਿਰਦੇ ਨੇ ਕਿ ਗਾਇਤਰੀ ਮੰਤਰ ਦਾ ਉਚਾਰਨ ਕਰ ਲਿਆ ਤੇ ਰੱਬ ਦੀ ਪ੍ਰਾਪਤੀ ਹੋ ਜਾਵੇਗੀ, ਉੱਥੇ ਸਤਿਗੁਰਾਂ ਨੇ ਫਿਰ ਸਿੱਖਾਂ ਦਾ ਗਾਇਤਰੀ ਮੰਤਰ ਵੀ ਉਚਾਰਿਆ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਹਦੇ ਵਿੱਚ ਅੱਠ ਅੱਖਰ ਹਨ ਅਤੇ ਇੱਕ ਸ਼ਬਦ ਦੇ ਤਿੰਨ ਸਹਿਯੋਗਤਾ ਹਨ, ਜਿਨ੍ਹਾਂ ਨੂੰ ਤ੍ਰੈ ਸ਼ਬਦ ਰੂਪੀ ਨਾਮ ਨਾਲ ਜੋੜਿਆ ਗਿਆ ਹੈ। ਹੁਣ ਜਦੋਂ ਸੰਧਿਆ ਦੇ ਵੇਲੇ ਗੋਪਾਲ ਦੱਤ ਰੋਜ਼ਾਨਾ ਰੱਬ ਜੀ ਦਾ ਨਾਮ ਸਿਮਰਿਆ ਕਰਦਾ ਸੀ, ਅੱਜ ਸਮਾਂ ਆਇਆ, ਅੱਜ ਗੋਪਾਲ ਦੱਤ ਪਾਵਨ Gurbani ਸਰਵਣ ਕਰਦਾ ਹੈ। ਤੇ ਮਹਾਰਾਜ ਨੇ ਆਖਿਆ, ਪੜ੍ਹ ਪੁਸਤਕ, ਬੇਅੰਤ ਪੁਸਤਕਾਵਾਂ ਪੜ੍ਹ ਕਰਕੇ ਸੰਧਿਆ ਦੇ ਵੇਲੇ ਬੈਠ ਕਰਕੇ ਉਸ ਰੱਬ ਦੀ ਬਾਰਗਾਹ ਬੰਦਗੀ ਕਰਦਾ ਹੈ, ਅੰਮ੍ਰਿਤ ਵੇਲਾ ਛੱਡ ਦਿੰਦਾ ਹੈ, ਤੇ ਤੈਨੂੰ ਕੀ ਲੱਗਦਾ ਹੈ ਰੱਬ ਦੀ ਪ੍ਰਾਪਤੀ ਹੋ ਜਾਵੇਗੀ? ਇਹ ਸਭ ਵਿਅਰਥ ਹੈ। ਜੇਕਰ ਜਿਸ ਨੇ ਅੰਮ੍ਰਿਤ ਵੇਲਾ ਨਾ ਸਾਂਭਿਆ, ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ, ਇਸ ਦੀ ਵਡਿਆਈ ਕਹਿਣੀ ਤੇ ਕਥਨੀ ਤੋਂ ਬਾਹਰੀ ਹੈ। ਝਲਾਂਗੇ ਉਠ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੈ ਨਾ ਵਿਆਪਈ। ਜਿਹੜਾ ਭਾਵ ਸੰਸਾਰ ਦਾ ਕੂੜ ਹੈ, ਇਹ ਤੈਨੂੰ ਵਿਆਪੇਗਾ ਨਹੀਂ। ਜਿਹੜੇ ਸੰਸਾਰ ਦੇ ਜੀਵਾਂ ਨੂੰ ਸਰੀਰਕ ਠੰਡ ਲੱਗਦੀ ਹੈ, ਤੈਨੂੰ ਅਧਿਆਤਮ ਭਾਵ ਅਗਿਆਨਤਾ ਦੀ ਠੰਡ ਕਦੇ ਛੋਹੇਗੀ ਨਹੀਂ, ਜੇ ਤੂੰ ਰੱਬ ਜੀ ਦੇ ਨਾਮ ਨੂੰ ਅੰਮ੍ਰਿਤ ਵੇਲੇ ਉੱਠ ਕਰਕੇ ਜਪਦਾ ਹੈ। ਜਿੱਡੇ ਵੀ ਵੱਡੇ ਕੋਈ ਸਫਲਦਾਇਕ ਬਣੇ ਜਾਂ ਸੰਸਾਰ ਵਿੱਚ ਕੋਈ ਵੀ ਵੱਡੇ ਤੋਂ ਵੱਡਾ ਮਹਾਰਥੀ ਬਣਿਆ, ਸੰਗਤ ਦੀ ਉਹਦੀ ਪਹਿਲ ਤਾਂ ਇਹੀ ਹੋਵੇਗੀ ਕਿ ਅੰਮ੍ਰਿਤ ਵੇਲੇ ਉੱਠ ਕਰਕੇ ਭਾਵੇਂ ਰੱਬ ਜੀ ਦਾ ਨਾਮ ਜਪਦਾ ਹੋਵੇ ਚਾਹੇ ਨਾ, ਪਰ ਅੰਮ੍ਰਿਤ ਵੇਲੇ ਉੱਠ ਕਰਕੇ ਜਿਹੜੇ ਕਾਰਜ ਦੀ ਪ੍ਰਾਪਤੀ ਕਰਨੀ ਹੈ ਉਸ ਕਾਰਜ ਨੂੰ ਕਰੇ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਸੋ ਇਸ ਪ੍ਰਕਾਰ ਪੜ੍ਹ ਕਰਕੇ ਪੁਸਤਕਾਂ ਦਾ ਅਧਿਐਨ ਕਰਨ ਨਾਲ ਸ਼ਾਮ ਵੇਲੇ ਰੱਬ ਜੀ ਨੂੰ ਸਿਮਰ ਲੈਣਾ ਤੇ ਸਵੇਰ ਵੇਲੇ ਤਿਆਗ ਦੇਣਾ, ਇਹਦੇ ਨਾਲ ਕਿਤੇ ਵੀ ਪ੍ਰਾਪਤੀ ਨਹੀਂ ਹੁੰਦੀ। ਸਿਲ ਪੂਜਸ ਬਗਲ ਸਮਾਦੰ। ਖਾਲਸਾ ਜੀ, ਸਿਲ ਭਾਵ ਕਿਸੇ ਨੇ ਤੇ ਇਹ ਵੀ ਆਖਿਆ ਕਿ ਜਿਵੇਂ ਸੰਡਕ ਦੇ ਅੰਦਰ ਵਿਸ਼ਨੂੰ ਜੀ ਬੈਠੇ ਹੋਏ ਹਨ, ਸਿਲ ਦੀ ਪੂਜ ਸਤਾਵੰ ਇਸ ਨੂੰ ਸਿਮਰ ਕਰਕੇ ਜਿਵੇਂ ਪਾਖਾਨ ਗੱਡ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ, ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਕਤ ਜਾਓ। ਖਾਲਸਾ ਜੀ, ਜੇਕਰ ਇਹ ਮੂਰਤਾਂ ਸੱਚੀਆਂ ਹੋਵਨ, ਹੁਣ ਮੰਨੋ ਕਿਸੇ ਮੂਰਤ ਦੀ ਅਸੀਂ ਪੂਜਾ ਕਰਦੇ ਹਾਂ, ਜਿਹਦੀ ਪੂਜਾ ਕਰਦੇ ਹਾਂ, ਜਿਹੜਾ ਜੀਵ ਉਹਦੇ ਉੱਪਰ ਪੈਰ ਰੱਖ ਕਰਕੇ ਉਹਨੂੰ ਬਣਾ ਰਿਹਾ ਹੈ, ਉਹਦੀ ਛਾਤੀ ਦੇ ਉੱਪਰ ਗੋਡਾ ਰੱਖਿਆ ਹੈ, ਉਹਦੇ ਨੱਕ ਨੂੰ ਮੂੰਹ ਨੂੰ ਘਾੜਤ ਕੜੀ ਹੈ, ਉਹ ਮੂਰਤੀ ਸੱਚੀ ਕਿਵੇਂ ਹੋ ਸਕਦੀ ਹੈ? ਫਿਰ ਜੇਕਰ ਉਹ ਮੂਰਤ ਸੱਚੀ ਹੈ ਤੇ ਬਣਾਉਣ ਵਾਲਾ ਤਾਂ ਰੱਬ ਹੋਇਆ ਨਾ। ਸੋ ਗੁਰੂ ਗਰੀਬ ਨਵਾਜ ਨੇ ਆਖਿਆ ਸਿਲ ਪੂਜਸ, ਜਿਹੜੀਆਂ ਸਿਲ ਪੱਥਰ ਹਨ, ਜਿਹੜੇ ਜੀਵ ਪੱਥਰਾਂ ਨੂੰ ਪੂਜਦੇ ਨੇ, ਬਗਲ ਸਮਾਦੰਗ ਬੰਗਲੇ ਦੀ ਤਰ੍ਹਾਂ, ਜਿਵੇਂ ਬੰਗਲਾ ਨਦੀ ਕੇ ਕਿਨਾਰੇ ਤੇ ਬੈਠਾ ਹੋਵੇ ਤੇ ਸੰਗਤ ਜੀ ਉਹਦਾ ਧਿਆਨ ਮੱਛੀਆਂ ਵਾਲੇ ਬੰਨੇ ਹੁੰਦਾ ਹੈ। ਅਸੀਂ ਵੀ ਸੰਗਤ ਜੀ ਬੰਗਲੇ ਦੀ ਸਮਾਧੀ ਵਾਂਗ ਹਾਂ, ਪੜ੍ਹ ਅਸੀਂ Gurbani ਰਹੇ ਹੁੰਨੇ ਆ, ਸਾਡੀ ਜਿਹੜੀ ਸੁਰਤੀ ਹੈ ਨਾ ਇਹ ਦਸਵੀਂ ਆਕਾਸ਼ ਤਾਈਂ ਪੁੱਜੀ ਹੁੰਦੀ ਹੈ, ਮਨ ਭਟਕਿਆ ਹੁੰਦਾ ਹੈ, ਕੇਵਲ ਜ਼ੁਬਾਨ ਬਾਣੀ ਪੜ੍ਹਦੀ ਹੈ। ਤੇ ਜਿੱਥੇ ਸਾਡਾ ਗੁਰਮਤਿ ਦਾ ਸਿਧਾਂਤ ਇਹ ਆਖਦਾ ਹੈ ਕਿ ਜਦ ਤੱਕ ਸੁਰਤ ਤੇ ਸ਼ਬਦ ਦਾ ਮੇਲ ਨਹੀਂ ਹੁੰਦਾ ਤਦ ਤਾਈਂ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਹੁਣ ਸ਼ਬਦ ਤੇ ਸੁਰਤੀ ਦਾ ਮੇਲ ਕਰਨਾ ਕਿੰਨਾ ਜ਼ਰੂਰੀ ਹੈ ਇਹ ਆਪ ਜੀ ਜਾਣ ਸਕਦੇ ਹੋ। ਜਦੋਂ ਦਾਸ ਸ਼੍ਰੀ ਹਜੂਰ ਸਾਹਿਬ ਜੀ ਵਿਖੇ ਗਿਆ, ਉੱਥੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਪਰਮਾਰਥ ਰੂਪੀ ਬਚਨ ਦੱਸੇ, ਉਹਨਾਂ ਵਿੱਚੋਂ ਮਹਾਂਪੁਰਖਾਂ ਨੇ ਆਖਿਆ ਸੀ, ਗੁਰੂ ਦੇ ਪਿਆਰੇ ਜਨੋ, ਜਦੋਂ ਤੁਸੀਂ Gurbani ਦਾ ਜਾਪ ਕਰਦੇ ਹੋ ਤੇ ਇਹ ਨਾ ਹੋਵੇ ਹੱਥ ਵਿੱਚ ਤੁਹਾਡੇ ਹੋਰ ਕੋਈ ਕਾਰਜ ਹੈ, ਚਲਾ ਤੁਸੀਂ ਫੋਨ ਰਹੇ ਹੋ ਜਾਂ ਸੁਣ ਤੁਸੀਂ ਹੋਰ ਕੁਝ ਰਹੇ ਹੋ, ਸੁਰਤੀ ਤੁਹਾਡੀ ਕਿਤੇ ਹੈ ਤੇ ਜ਼ੁਬਾਨ ਬਾਣੀ ਪੜ੍ਹਦੀ ਹੈ। ਸੰਗਤ ਜੀ, ਜਦ ਤੱਕ ਸੁਰਤੀ ਤੇ ਸ਼ਬਦ ਦਾ ਮੇਲ ਨਹੀਂ ਹੁੰਦਾ ਤਦ ਤੱਕ ਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਜਿਹੜਾ ਸਾਡਾ ਅੰਤਰੀਵ ਬਿਰਤ ਹੈ ਇਹ ਸੁਰਤੀ ਹੈ, ਜਿਹੜੀ ਸੁਰਤੀ ਹੈ ਇਹ ਇਸਤਰੀ ਵਾਚਕ ਹੈ, ਸ਼ਬਦ ਪੁਰਸ਼ ਵਾਚਕ ਹੈ। ਜਦੋਂ ਪੁਰਸ਼ ਤੇ ਇਸਤਰੀ ਦਾ ਸੁਮੇਲ ਹੋਇਆ ਤਦ ਹਿਰਦੇ ਦੇ ਅੰਦਰ ਬ੍ਰਹਮ ਗਿਆਨ ਰੂਪੀ ਪੁੱਤਰ ਦਾ ਪ੍ਰਕਾਸ਼ ਹੋ ਗਿਆ। ਜਦੋਂ ਸੱਚਮੁੱਚ ਬ੍ਰਹਮ ਗਿਆਨ ਰੂਪੀ ਪੁੱਤਰ ਦਾ ਪ੍ਰਕਾਸ਼ ਹੋਇਆ, ਫਿਰ ਨਰ ਹਰ ਕੰਠ ਨਾਰਾਇਣ ਨੀਲ ਬਸਨ ਬਨਵਾਰੀ, ਫਿਰ ਹਿਰਦੇ ਦੇ ਅੰਦਰ ਕੰਠ ਦੇ ਅੰਦਰ ਰਤਨੀ ਐਸਾ ਜੜ ਪੈਦਾ ਹੋਇਆ ਜਿਸ ਦੀ ਸ਼ੋਭਾ ਕਹੀ ਨਹੀਂ ਜਾ ਸਕਦੀ। ਸੋ ਖਾਲਸਾ ਜੀ, ਸੁਰਤੀ ਤੇ ਸ਼ਬਦ ਦਾ ਮੇਲ ਕਰਨਾ ਬੇਹੱਦ ਜ਼ਰੂਰੀ ਹੈ। ਜਦੋਂ ਗੁਰੂ ਗਰੀਬ ਨਵਾਜ ਨੇ ਆਖਿਆ, ਭਾਈ ਬੰਗਲੇ ਦੀ ਸਮਾਧੀ ਵਾਂਗ ਕਿਤੇ ਇਹ ਨਾ ਹੋਵੇ ਬੈਠੇ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਹੋਵੋ, ਪੜ੍ਹਦੇ ਤੁਸੀਂ ਪਾਠ ਹੋਵੋ, katha ਕਰਦੇ ਹੋਵੋ, ਸੁਰਤੀ ਤੁਹਾਡੀ ਦਸਵੇਂ ਆਕਾਸ਼ ਵਿੱਚ ਪਹੁੰਚੀ ਹੋਵੇ, ਤੁਹਾਨੂੰ ਗੁਰੂ ਦੀ ਬਾਣੀ ਦੀ ਯਾਦ ਤਾਂ ਹੀ ਨਾ ਹੋਵੇ।
ਸੋ ਇਸ ਪ੍ਰਕਾਰ ਸਿਲ ਪੂਜਸ ਬਗਲ ਸਮਾਦੰ, ਜਿਵੇਂ ਪੂਜਣ ਵਾਲੇ ਦੇਵੀ ਦੇਵ ਲੋਕ ਅਧਿਆਤਮ ਨੂੰ ਛੱਡ ਦਿੰਦੇ ਨੇ, ਇਹਨਾਂ ਮੂਰਤੀਆਂ ਦੇ ਪਿੱਛੇ ਲੱਗ ਕਰਕੇ ਆਪਣਾ ਆਪਾ ਖਤਮ ਕਰ ਬੈਠਦੇ ਹਨ। ਮੁਖ ਝੂਠ ਵਿਭੂਖਨ ਸਾਰੰ, ਮੁਖ ਉੱਪਰ ਝੂਠ ਹੈ, ਮਨ ਅੰਦਰ ਕ੍ਰੋਧ ਹੈ, ਹਿਰਦੇ ਅੰਦਰ ਹੰਕਾਰ ਹੈ। ਤੇ ਸਤਿਗੁਰੂ ਜੀ ਕਹਿੰਦੇ ਬੇਭੂਖਨ ਸਾਰੰ, ਉਹਨਾਂ ਨੇ ਆਪਣਾ ਜੀਵਨ ਇਵੇਂ ਵਿਅਰਥ ਕਰ ਦਿੱਤਾ। ਇੱਥੇ ਬੇਭੂਖਨ ਸ਼ਬਦ ਤੋਂ ਚੇਤਾ ਆਇਆ ਖਾਲਸਾ ਜੀ, ਗੁਰੂ ਘਰ ਦੇ ਅੰਦਰ ਬਿਭੀਖਣ ਨਾਮੀ ਗੁਰਸਿੱਖ ਹੋਇਆ। ਬੇਭੂਖਣ ਦੇ ਬੇਭੀਖਨ, ਬੇਭੀਖਣ ਜੀ ਜਿਹੜੇ ਸਨ, ਇੱਥੇ ਪਾਵਨ Gurbani ਅੰਦਰ ਇਹ ਆਉਂਦਾ ਹੈ ਨਾ, ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਇਸ ਗੁਰੂ ਕੇ ਨਾਮੀ ਗੁਰਸਿੱਖ ਨੇ ਮਨਸਾ ਧਾਰੀ ਹੈ, ਘਰ ਵਿੱਚੋਂ ਚੱਲ ਪਿਆ। ਆਪਣੀ ਪਤਨੀ ਮਰਦਲਾ ਨੂੰ ਆਖਿਆ, ਮਰਦਲਾ ਜੀ ਪਾਸ ਆਓ, ਜੇਕਰ ਮੈਂ ਸੱਚਮੁੱਚ ਗੁਰੂ ਤੋਂ ਕੁਝ ਮੰਗਾਂ ਤੇ ਗੁਰੂ ਮੈਨੂੰ ਦੇ ਦੇਵੇਗਾ। ਤੇ ਉਸ ਵੇਲੇ ਪਤਨੀ ਨੇ ਆਖਿਆ ਸੀ, ਜਿੰਨਾ ਸੁਆਮੀ ਤੁਸੀਂ ਨਾਮ ਜਪਦੇ ਹੋ, ਗੁਰੂ ਤੁਹਾਡੇ ਤੇ ਪ੍ਰਸੰਨ ਹੋ ਕਰਕੇ ਤੁਹਾਨੂੰ ਸ੍ਰਿਸ਼ਟੀ ਦਾ ਰਾਜ ਦੇ ਦੇਵੇਗਾ। ਕਹਿੰਦੇ ਆਪਣੇ ਸ਼੍ਰੀ ਰਾਮਚੰਦਰ ਦੇ ਪਾਸ ਪਹੁੰਚੇ, ਪਹੁੰਚ ਕਰਕੇ ਆਖਿਆ ਕਿ ਜੇਕਰ ਮੈਂ ਹੁਣ ਮੰਗਾਂ ਤੇ ਕਿਤੇ ਇਹ ਨਾ ਹੋਵੇ ਸੁਆਮੀ ਗੁੱਸਾ ਹੀ ਕਰ ਜਾਣ। ਕਹਿੰਦੇ ਮਨ ਦੀਆਂ ਮਨਸ਼ਾਵਾਂ ਸਾਰੀਆਂ ਪੂਰੀਆਂ ਹੋ ਗਈਆਂ ਜਦੋਂ ਜਾ ਕਰਕੇ ਸ਼੍ਰੀ ਰਾਮ ਦੇ ਦਰਸ਼ਨ ਕੀਤੇ ਨੇ। ਦਰਸ਼ਨ ਕਰਨ ਤੋਂ ਉਪਰੋਕਤ ਹੁਣ ਪੁੱਛਿਆ ਵੀ ਭੀਖਣ ਜੀਓ ਕੀ ਮੰਗਦੇ ਹੋ? ਆਖਿਆ ਨਹੀਂ ਸੁਆਮੀ, ਮੰਗਣ ਵਾਲੀ ਤਾਂਘ ਖਤਮ ਹੋ ਗਈ। ਦੂਜੀ ਵਾਰ ਪੁੱਛਿਆ ਵੀ ਭੀਖਣ ਜੀ ਕੀ ਮੰਗਦੇ ਹੋ? ਆਖਿਆ ਨਹੀਂ ਸਤਿਗੁਰੂ, ਜਿਸ ਨਾਲ ਜਿਹਬਾ ਨਾਲ ਮੰਗਣਾ ਸੀ ਅੱਜ ਜਿਹਬਾ ਰੁਕ ਗਈ। ਤੀਜੀ ਵਾਰ ਫਿਰ ਆਖਿਆ ਵੀ ਭੀਖਣ ਜੀ ਕੁਝ ਵੀ ਮੰਗਣਾ ਹੈ ਤੇ ਮੰਗ ਲਓ, ਤੁਹਾਨੂੰ ਸਾਰਾ ਕੁਝ ਮਿਲ ਜਾਵੇਗਾ। ਆਖਿਆ ਮਹਾਰਾਜ, ਜਿਸ ਜਿਹਬਾ, ਜਿਸ ਹਿਰਦੇ, ਜਿਸ ਮਨ ਨੇ ਮੰਗਣਾ ਸੀ ਤੇਰੇ ਦਰਸ਼ਨਾਂ ਦੇ ਨਾਲ ਤੇ ਅੱਜ ਪੂਰਾ ਪਰਿਪੂਰਨ ਤੌਰ ਤੇ ਅੱਜ ਉਹਨੇ ਸ੍ਰਿਸ਼ਟੀ ਦੇ ਅੰਦਰ ਰਾਜ ਪਾ ਲਿਆ। ਅੱਜ ਮੈਨੂੰ ਇਵੇਂ ਜਾਪਦਾ ਹੈ ਕਿ ਮੈਂ ਸ੍ਰਿਸ਼ਟੀ ਦੇ ਵਿੱਚ ਵੱਖਰਾ ਹੋ ਗਿਆ, ਕਿਉਂਕਿ ਸਾਰੇ ਜੀਵ ਤਾਂ ਕਦੇ ਕਿਸੇ ਦੀ ਤਾਂਘ ਰੱਖਦੇ ਨੇ, ਅੱਜ ਜਦੋਂ ਮੈਂ ਤੇਰੇ ਦਰਸ਼ਨ ਕੀਤੇ ਮਨ ਦੀਆਂ ਤਾਂਘਾਂ ਸਾਰੀਆਂ ਮੁੱਕ ਗਈਆਂ।
ਸੱਚ ਜਾਣੋ, ਜਦੋਂ ਅਸੀਂ ਘਰ ਤੋਂ ਤੁਰਦੇ ਹਾਂ, ਜੇਕਰ ਇਵੇਂ ਦੀ ਸੱਚਮੁੱਚ ਹਿਰਦੇ ਅੰਦਰ ਤਾਂਘ ਅਸੀਂ ਵੀ ਰੱਖ ਲਈਏ ਕਿ ਨਹੀਂ ਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਜੀ ਅੱਜ ਤੇਰੇ ਤੋਂ ਮੰਗਣਾ ਨਹੀਂ ਹੈ, ਅੱਜ ਤੁਹਾਡੇ ਦਰਸ਼ਨ ਕਰਨੇ ਨੇ। ਤੇ ਜੇਕਰ ਸੱਚਮੁੱਚ ਦਰਸ਼ਨ ਹਿਰਦੇ ਰੂਪ ਘਰ ਦੇ ਨਾਲ ਕਰ ਲਈਏ, ਫਿਰ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਜੰਮਣ ਮਰਨ ਦਾ ਦੁੱਖ ਸਤਿਗੁਰੂ ਜੀ ਖਤਮ ਕਰ ਦਿੰਦੇ ਹਨ। ਤ੍ਰੈਪਾਲ ਤੇ ਹਾਲ ਵਿਚਾਰੰ, ਤ੍ਰੈਪਾਲ ਭਾਵ ਜਿਹੜਾ ਤ੍ਰੈਬੁੱਧੀ ਸ਼ਬਦ ਹੈ, ਇਹਦੀ ਸੁਮੇਲਤਾ ਦੇ ਨਾਲ ਤ੍ਰੈਪਾਲ ਤੇ ਹਾਲ ਬਣਿਆ। ਜਿਹੜੇ ਗਾਇਤਰੀ ਜੀ ਹਨ, ਉਹਨਾਂ ਦੇ ਮੰਤਰ ਦੇ ਤਿੰਨ ਭਾਵ, ਤਿੰਨ ਅੱਖਰ ਹਨ ਅਤੇ ਅੱਠ ਤ੍ਰਿਪਦ ਹਨ। ਭਾਵ ਅੱਠ ਅੱਖਰ ਸੁਮੇਲਤਾ ਦੇ ਨਾਲ ਜਾਣੀਏ ਤੇ ਅੱਠ ਨੂੰ ਤਿੰਨ ਦੇ ਨਾਲ ਗੁਣਾ ਕਰੀਏ ਤੇ ਚੌਵੀ ਅੱਖਰ ਬਣ ਜਾਂਦੇ ਨੇ। ਤੇ ਚੌਵੀ ਅੱਖਰਾਂ ਦਾ ਗਾਇਤਰੀ ਮੰਤਰ ਹੈ, ਜਿਹਦਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਵੀ ਇਹ ਸਿੱਖਾਂ ਦਾ ਗਾਇਤਰੀ ਮੰਤਰ ਬਖਸ਼ਿਸ਼ ਕੀਤਾ ਹੈ। ਸੋ ਖਾਲਸਾ ਜੀ ਤੇ ਹਾਲ ਵਿਚਾਰ, ਤੁਸੀਂ ਸ਼ਾਮ ਵੇਲੇ ਬੈਠ ਕਰਕੇ ਗੋਪਾਲ ਦੱਤ ਜੀ ਇਸ ਗਾਇਤਰੀ ਮੰਤਰ ਨੂੰ ਜਾਪ ਕਰਦੇ ਹੋ, ਤੇ ਜਾਪ ਕਰਦੇ ਹੋ ਕਿਸ ਬਿਰਤੀ ਨਾਲ ਕਰਦੇ ਹੋ? ਜ਼ੁਬਾਨ ਨਾਲ ਜਾਪ ਕਰਦੇ ਪਏ ਹੁੰਦੇ ਹੋ, ਮਨ ਅੰਦਰ ਤੁਹਾਡੇ ਹੰਕਾਰ ਹੈ, ਦਵੈਸ਼ ਹੈ, ਕਾਮ ਹੈ ਕਿ ਮੇਰੇ ਤੋਂ ਵੱਡਾ ਕੋਈ ਦਿਜ ਪੰਡਤ ਨਹੀਂ ਹੈ। ਗਲ ਮਾਲਾ ਤਿਲਕ ਲਲਾਟੰ, ਗਲ ਅੰਦਰ ਮਾਲਾ ਹੈ ਭਾਈ। ਜਿੱਥੇ ਹਿੰਦੂ ਮਤ ਅਨੁਸਾਰ ਬਾਰਾਂ ਤਿਲਕਾਂ ਦਾ ਜ਼ਿਕਰ ਕੀਤਾ ਗਿਆ ਹੈ। ਕੋਈ ਖੱਬੀ ਵੱਖੀ ਦੇ ਵਿੱਚ ਲਗਾਉਂਦਾ ਹੈ ਪਹਿਲਾ ਤਿਲਕ, ਕੋਈ ਮੱਥੇ ਦੇ ਵਿੱਚ ਲਗਾਉਂਦਾ ਹੈ, ਕੋਈ ਸੱਜੀ ਕੋਹਨੀ ਦੇ ਉੱਪਰ ਤਿਲਕ ਲਗਾਉਂਦਾ ਹੈ, ਕੋਈ ਆਪਣੇ ਗੋਡਿਆਂ ਦੇ ਉੱਪਰ ਤਿਲਕ ਲਗਾਉਂਦਾ ਹੈ। ਕਿਸੇ ਨੇ ਆਪਣੇ ਮੱਥੇ ਦੇ ਵਿੱਚ ਗਿਆਰਾਂ ਤਿਲਕ ਲਗਾਏ ਅਤੇ ਕਿਸੇ ਨੇ ਆਪਣੇ ਨੱਕ ਤੋਂ ਲੈ ਕਰਕੇ ਮੱਥੇ ਦੀ ਚਰੀਹੜ ਤੱਕ ਗਿਆਰਾਂ ਤਿਲਕਾਂ ਦਾ ਵਰਣਨ ਕੀਤਾ ਹੈ। ਉੱਥੇ ਹਿੰਦੂ ਮਤ ਦੇ ਅਨੁਸਾਰ ਬਾਰਾਂ ਤਿਲਕ ਜਿਹੜੇ ਮੰਨੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਗੋਪਾਲ ਦੱਤ ਨੇ ਵੀ ਅਨੇਕਾਂ ਪ੍ਰਕਾਰ ਦੇ ਟਿੱਕੇ ਤਿਲਕ ਲਗਾਏ ਹੋਏ ਸਨ। ਗਲ ਵਿੱਚ ਮਾਲਾ ਸੀ, ਗਲੀ ਜਿਨੀ ਜਪ ਮਾਲੀਆਂ। ਗੱਲਾਂ ਦੇ ਵਿੱਚ ਭਾਵੇਂ ਅਸੀਂ ਜਿੱਡੇ ਮਰਜ਼ੀ ਸ੍ਰੇਸ਼ਟ ਹੋਈਏ ਤੇ ਗਲ ਵਿੱਚ ਭਾਵੇਂ ਮਾਲਾ ਪਾਈ ਹੋਵੇ, ਪਰ ਜੇਕਰ ਮਨ ਦੇ ਵਿੱਚ ਗੁਰੂ ਦਾ ਪਿਆਰ ਨਹੀਂ ਹੈ ਤੇ ਉਹ ਮਾਲਾ ਪਾਈ ਕਿਸ ਕਾਰਜ ਦੀ ਹੈ? ਸੁੰਦਰ ਬਸਤਰ ਕਿਸ ਕਾਰਜ ਦੇ ਹਨ? ਅਸੀਂ ਆਪਣੇ ਵੱਲ ਜੇ ਆ ਜਾਈਏ ਤੇ ਸੰਗਤ ਜੀ ਬਾਹਰ ਭੇਖ ਅੰਤਰ ਮਲ ਮਾਇਆ ਵਾਲੀ ਗੱਲ ਹੋ ਜਾਵੇਗੀ। ਬਾਹਰੀ ਤਾਂ ਭੇਖ ਸੁੰਦਰ ਹੋਵਣਗੇ, ਪਰ ਹਿਰਦੇ ਦੇ ਅੰਦਰ ਹੰਕਾਰ ਹੈ, ਪਾਪ ਹੈ, ਉਹ ਗੁਰੂ ਨੂੰ ਕਿਵੇਂ ਪ੍ਰਾਪਤ ਕਰ ਸਕਦਾ ਹੈ ਜਿਹਦੇ ਮਨ ਵਿੱਚ ਸਦਾ ਹੀ ਕ੍ਰੋਧ ਹੀ ਰਹਿ ਗਿਆ, ਕਦੇ ਕਿਸੇ ਦਾ ਭਲਾ ਸੋਚਿਆ ਹੀ ਨਹੀਂ, ਆਪਣੀ ਜ਼ੁਬਾਨ ਦੇ ਵਿੱਚੋਂ ਕਦੇ ਕਿਸੇ ਦਾ ਚੰਗਾ ਆਖਿਆ ਹੀ ਨਹੀਂ, ਉਹ ਰੱਬ ਨੂੰ ਕਿਵੇਂ ਪਾ ਸਕਦਾ ਹੈ? ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਖਾਲਸਾ ਜੀ, ਇਹ ਜ਼ੁਬਾਨ ਨੂੰ ਜਾਣ ਕਰਕੇ ਅਸੀਂ ਇਵੇਂ ਬੋਲ ਬੋਲ ਕਰਕੇ ਖਾ ਕਰਕੇ ਰੱਬ ਦੇ ਨਾਮ ਨੂੰ ਜਪਿਆ ਨਹੀਂ। ਅਗਿਆਨਤਾ ਨੂੰ ਦੂਰ ਕਰਕੇ ਨਾਮ ਰੂਪੀ ਪਦਾਰਥ ਨੂੰ ਛਕਣਾ ਸੀ। ਜਿਸ ਨੇ ਨਾਮ ਰੂਪੀ ਪਦਾਰਥ ਨੂੰ ਛਕਿਆ, ਉਹਦੀ ਸਦਾ ਵਾਸਤੇ ਭੁੱਖ ਮਿਟ ਗਈ। ਅਤੇ ਜੇਕਰ ਸੱਚਮੁੱਚ ਆਪਾਂ